ਤਰਸੇਮ ਸਿੰਘ ਭੰਗੂ ਦੀ ਕਹਾਣੀ ਹਰ ਟਹਿਣੀ ਤੇ ਉੱਲੂ। ਨਵੇਂ ਬਦਲ ਕੇ ਆਏ ਸਾਹਿਬ ਨੇ ਦਫ਼ਤਰ ਦਾ ਮਾਹੌਲ ਵੇਖ ਕੇ ਆਪਣਾ ਅਫਸਰੀ ਰੋਹਬ ਪਾਉਣ ਲਈ ਤੀਜੇ ਦਿਨ ਸ਼ੁੱਕਰਵਾਰ ਦੁਪਹਿਰ ਬਾਅਦ ਪਲੇਠੀ ਮੀਟਿੰਗ ਨੂੰ ਸੰਬੋਧਨ ਹੁੰਦਿਆਂ ਕਿਹਾ, ਵੇਖੋ ਬਈ ਮਿੱਤਰੋ, ਮੈਂ ਆਂ ਅਸੂਲੀ ਬੰਦਾ। ਦਫ਼ਤਰ ਵਿੱਚ ਹਾਜ਼ਰੀ ਪੂਰੀ ਤੇ ਸਮੇਂ ਸਿਰ ਯਕੀਨੀ ਬਣਾਈ ਜਾਵੇ। ਜਨਤਾ ਦੇ ਕੰਮਾਂ ਵਿੱਚ ਮੈਨੂੰ ਕੋਈ ਕੁਤਾਹੀ ਮਨਜ਼ੂਰ ਨਹੀਂ। ਰਿਸ਼ਵਤ ਦੇ ਮਾਮਲੇ ਵਿੱਚ ਮੈਥੋਂ ਬੁਰਾ ਕੋਈ ਨਹੀਂ ਹੈ। ਕਿਸੇ ਦਾ ਕੋਈ ਸਵਾਲ ਹੋਵੇ ਤਾਂ ਦੱਸ ਸਕਦਾ ਹੈ, ਨਹੀਂ ਤਾਂ ਮਿਲਦੇ ਹਾਂ ਫਿਰ ਸੋਮਵਾਰ ਨੂੰ। ਜਿਸ ਦਾ ਭਾਵ ਸੀ ਦੋ ਛੁੱਟੀਆਂ ਮਾਣੋ। ਦਫ਼ਤਰ ਦਾ ਅੱਧਿਓਂ ਬਹੁਤਾ ਸਟਾਫ ਲੋਕਲ ਸੀ ਤੇ ਨਵੇਂ ਬਦਲ ਕੇ ਆਏ ਕਲਰਕ ਗੁਰਮੇਲ ਸਿੰਘ ਤੋਂ ਇਲਾਵਾ ਬਾਕੀ ਸਾਰੇ ਵੀ ਪੰਜ ਸੱਤ ਕਿਲੋਮੀਟਰ ਤੋਂ ਆਉਣ ਵਾਲੇ ਵੀ ਲੋਕਲ ਵਰਗੇ ਹੀ ਸਨ। ਫੌਜੀ ਕੋਟੇ ਵਿੱਚ ਨਵੇਂ ਭਰਤੀ ਹੋਏ ਗੁਰਮੇਲ ਦਾ ਹਾਲੇ ਪ੍ਰੋਬੇਸ਼ਨਲ ਸਮਾਂ ਚੱਲ ਰਿਹਾ ਸੀ। ਉਹ ਘਰੋਂ ਦੂਰ ਰਹਿ ਕੇ ਵੀ ਖੁਸ਼ ਸੀ, ਕਿਉਂਕਿ ਉਹ ਫੌਜ ਵਿੱਚੋਂ ਛੇਈ ਛਮਾਹੀ ਜਾਂ ਕਈ ਵਾਰ ਤਾਂ ਸਾਲ ਬਾਅਦ ਹੀ ਘਰ ਆਉਂਦਾ ਸੀ। ਪਰ ਸੂਬਾ ਸਰਕਾਰ ਦੀ ਨੌਕਰੀ ਵਿੱਚ ਤਾਂ ਮਹੀਨੇ ਜਾਂ ਪੰਦਰਾਂ ਦਿਨੀਂ ਘਰ ਗੇੜਾ ਵੱਜ ਹੀ ਜਾਂਦਾ ਸੀ। ਸਾਹਿਬ ਦੀ ਸਖਤੀ ਦਾ ਉਸ ਨੂੰ ਕੋਈ ਫਰਕ ਨਹੀਂ ਪੈਣਾ ਸੀ। ਉਹ ਆਪਣੇ ਕੰਮ ਨਾਲ ਮਤਲਬ ਰੱਖਦਾ ਸੀ। ਯਥਾ ਰਾਜਾ ਤਥਾ ਪਰਜਾ ਦੇ ਕਹਿਣ ਅਨੁਸਾਰ ਸੋਮਵਾਰ ਨੂੰ ਦਸ ਵਜੇ ਪਹੁੰਚਣ ਵਾਲੇ ਵੀ ਸਮੇਂ ਸਿਰ ਸਨ ਤੇ ਸਾਹਿਬ ਵੀ ਸਮੇਂ ਸਿਰ ਪਹੁੰਚ ਗਿਆ ਸੀ। ਲੰਚ ਵੇਲੇ ਕਦੇ ਕਦਾਈਂ ਫਰਲੋ ਮਾਰਨ ਵਾਲਾ ਬਹੁਤੀ ਫਰਲੋ ਮਾਰਨ ਵਾਲਿਆਂ ਨੂੰ ਸੁਣਾਉਂਦੇ ਹੋਏ ਰੋਟੀ ਵਾਲਾ ਡੱਬਾ ਖੋਲ੍ਹਦਾ ਆਖ ਰਿਹਾ ਸੀ, ਲੈ ਬਈ ਹੁਣ ਪਤਾ ਲੱਗੂ ਫਰਲੋ ਕਿਸ ਭਾਅ ਵਿਕਦੀ ਆ। ਓਏ ਜੇ ਸੱਪ ਫੁਕਾਰਾ ਨਾ ਮਾਰੇ ਤਾਂ ਤੇਜੋ ਵਰਗੀਆਂ ਨਾਲੇ ਬਣਾ ਕੇ ਸੁੱਥਣਾਂ ਵਿੱਚ ਪਾਈ ਫਿਰਨ। ਸੇਵਾ ਮੁਕਤੀ ਦੇ ਨੇੜੇ ਪੁੱਜੇ ਦਫ਼ਤਰ ਦੇ ਡਰਾਈਵਰ ਜੈਬੇ ਨੇ ਆਪਣਾ ਤਜਰਬਾ ਸਾਂਝਾ ਕਰਦਿਆਂ ਪਾਰਟ ਟਾਈਮ ਕੰਮ ਕਰਦੀ ਨੌਜਵਾਨ ਸਫਾਈ ਸੇਵਕਾ ਤੇਜ ਕੌਰ ਤੇ ਕਾਨੀ ਕੱਸਦਿਆਂ ਆਪਣੀ ਮਾਨਸਿਕਤਾ ਦਾ ਪ੍ਰਗਟਾਵਾ ਕੀਤਾ। ਕਰਮਚਾਰੀਆਂ ਨੂੰ ਸਮੇਂ ਸਿਰ ਆਉਣ ਦੀ ਤਾੜਨਾ ਕਰਨ ਵਾਲੇ ਅਧਿਕਾਰੀ ਨੂੰ ਵੀ ਸਮੇਂ ਸਿਰ ਦਾ ਪਾਬੰਦ ਹੋਣਾ ਪੈਣਾ ਸੀ। ਬਹਾਨਾ ਮਾਰ ਕੇ ਸੀਟਾਂ ਤੋਂ ਬਹੁਤਾ ਸਮਾਂ ਗਾਇਬ ਰਹਿਣ ਵਾਲੇ ਤੇ ਨਿੱਤ ਫਰਲੋ ਮਾਰਨ ਵਾਲਿਆਂ ਦੀ ਹਫ਼ਤੇ ਵਿੱਚ ਹੀ ਜਾਨ ਕੁੜਿੱਕੀ ਵਿੱਚ ਆ ਗਈ। ਦੂਜੇ ਪਾਸੇ ਸਾਹਿਬ ਸਰਕਾਰੀ ਕਰਮਚਾਰੀਆਂ ਨੂੰ ਸਮੇਂ ਦੇ ਐਨੇ ਪਾਬੰਦ ਵੇਖ ਕੇ ਆਪਣੇ ਥਾਂ ਹੈਰਾਨ ਸੀ। ਲੱਗਦਾ ਮੈਂ ਕੁਝ ਜ਼ਿਆਦਾ ਹੀ ਸਖਤ ਭਾਸ਼ਾ ਵਰਤ ਗਿਆ। ਇਸ ਹਿਸਾਬ ਨਾਲ ਤਾਂ ਅੱਧੀ ਤਨਖਾਹ ਕਾਰ ਦੇ ਤੇਲ ਵਿੱਚ ਹੀ ਚਲੀ ਜਾਊ। ਸਾਹਿਬ ਨੇ ਮਨਬਚਨੀ ਕੀਤੀ। ਦੂਸਰੇ ਹਫ਼ਤੇ ਸੋਮਵਾਰ ਨੂੰ ਮੁਲਾਜ਼ਮ ਯੂਨੀਅਨ ਦਾ ਆਪੂ ਬਣਿਆ ਪ੍ਰਧਾਨ ਸੁਪਰਡੈਂਟ ਨੂੰ ਕਹਿ ਰਿਹਾ ਸੀ, ਸੇਵਾ ਸਿੰਘ ਜੀ, ਹੋ ਜਾਓ ਕੋਈ ਬੀਣ ਕਿ ਆਪਾਂ ਨੂੰ ਹੀ ਨਾਗ ਵਸ ਕਰਨ ਵਾਸਤੇ ਕਿਸੇ ਨਾਗਵਾਲ ਦਾ ਹੀਲਾ ਕਰਨਾ ਪਊ।
ਓਏ ਆ ਭਾਊ ਵਿਚਾਰਾ ਵੀ ਮਹੀਨੇ ਬਾਅਦ ਹੀ ਘਰ ਜਾਂਦਾ, ਇਹਦੇ ਬਾਰੇ ਵੀ ਸੋਚਣਾ ਪੈਣਾ। ਪ੍ਰਧਾਨ ਨੇ ਰੋਟੀ ਖਾਂਦੇ ਗੁਰਮੇਲ ਵੱਲ ਝਾਕਦਿਆਂ ਦੂਰ ਦਾ ਹੋਣ ਕਰਕੇ ਹਮਦਰਦੀ ਪ੍ਰਗਟ ਕੀਤੀ। ਓਏ ਸਰਕਾਰੀ ਨੌਕਰੀ ਵਿੱਚ ਵੀ ਜੇ ਅੱਠ ਘੰਟੇ ਹੀ ਫਾਹੇ ਲੱਗਣਾ ਸੀ, ਫਿਰ ਪ੍ਰਾਈਵੇਟ ਨੌਕਰੀਆਂ ਥੋੜ੍ਹੀਆਂ ਸਨ। ਪ੍ਰਧਾਨ ਫਿਰ ਬੁੜਬੁੜਾਇਆ, ਓਏ ਭਰਾਵਾ, ਆਪਾਂ ਵੀਹ ਸਾਲ ਘਰੋਂ ਦੂਰ ਬਾਰਡਰਾਂ 'ਤੇ ਨੌਕਰੀ ਕੀਤੀ ਆ, ਹੁਣ ਤਾਂ ਮੌਜ ਹੀ ਬੜੀ ਆ, ਮਹੀਨੇ ਬਾਅਦ ਘਰ ਜਾਈਦਾ। ਫੌਜੀ ਦਾ ਭਾਵ ਸੀ, ਮੇਰੀ ਫਿਕਰ ਨਾ ਕਰੋ, ਆਪਣੀ ਸੋਚੋ। ਸ਼ੁੱਕਰਵਾਰ ਦੁਪਹਿਰ ਤੋਂ ਬਾਅਦ ਸੁਪਰਡੈਂਟ ਸੇਵਾ ਸਿੰਘ ਨੇ ਸਾਹਿਬ ਦੇ ਅੱਗੇ ਕੰਟਿੰਜੈਂਸੀ ਦਾ ਰਜਿਸਟਰ ਖੋਲ੍ਹ ਕੇ ਰੱਖਦਿਆਂ ਕਿਹਾ, ਸਰ ਇਕੱਤੀ ਮਾਰਚ ਆਉਣ ਵਾਲੀ ਆ, ਆਪਣੇ ਕੋਲ ਬਜਟ ਕਾਫੀ ਆ, ਫਰਨੀਚਰ ਤੇ ਪਰਦੇ ਵਗੈਰਾ ਤਾਂ ਠੀਕ ਹੀ ਹੈ, ਬਜਟ ਲੈਪਸ ਕਰਾਉਣਾ ਜਾਂ? ਹੰਡੇ ਸੁਪਰਡੈਂਟ ਨੇ ਬਾਕੀ ਸਭ ਕੁਝ ਸਾਹਿਬ ਦੇ ਸਮਝਣ ਲਈ ਛੱਡ ਦਿੱਤਾ। ਸਾਹਿਬ ਕਿਹੜਾ ਨਿਆਣਾ ਸੀ ਜਾਂ ਨਵਾਂ ਸੀ ਜੋ ਸੁਪਰਡੈਂਟ ਦੀ ਟੋਨ ਨਾ ਸਮਝਦਾ। ਐਂ ਕਰਨਾ ਸੇਵਾ ਸਿੰਘ ਜੀ, ਬਿੱਲ ਬਣਵਾ ਲਿਆਉਣਾ, ਮੈਂ ਦਸਤਖਤ ਕਰ ਦਿਆਂਗਾ। ਨਾਲੇ ਗੱਲ ਸੁਣੋ, ਆ ਮੇਰੇ ਤੋਂ ਮਗਰੋਂ ਦਫ਼ਤਰ ਦੇ ਮਾਲਕ ਤੁਸੀਂ ਹੀ ਹੋ, ਕੋਈ ਗਲਤੀ ਨਹੀਂ ਹੋਣੀ ਚਾਹੀਦੀ ਆ, ਬਾਕੀ ਮੌਜ ਕਰੋ। ਅਗਲੇ ਸੋਮਵਾਰ ਸੇਵਾ ਸਿੰਘ ਦਸ ਕੁ ਵਜੇ ਦਫ਼ਤਰ ਆਇਆ ਤੇ ਕਲਰਕ ਗੁਰਮੇਲ ਸਿੰਘ ਨੂੰ ਆਪਣੀ ਸੀਟ ਤੇ ਬੈਠੇ ਨੂੰ ਬੋਲਿਆ, ਗੁਰਮੇਲ ਸਿੰਘ ਜੀ, ਸਾਹਿਬ ਦਾ ਫੀਲਡ ਵਿੱਚ ਦੌਰਾ ਪਾ ਦੇਣਾ, ਪ੍ਰਧਾਨ ਹੋਰੀ ਜਥੇਬੰਦੀ ਦੀ ਮੀਟਿੰਗ ਤੇ ਗਏ ਨੇ, ਆ ਮੈਂ ਬਾਜ਼ਾਰੋਂ ਬਿੱਲ ਲੈ ਆਵਾਂ। ਆ ਦੂਜੇ ਬੰਦਿਆਂ ਚੋਂ ਵੀ ਲੱਗਦਾ ਕੋਈ ਨਾ ਹੀ ਆਵੇ, ਛੁੱਟੀਆਂ ਲਿਖ ਕੇ ਰੱਖ ਗਏ ਆ, ਅਗਲਾ ਪੂਰਾ ਹਫ਼ਤਾ ਤੁਹਾਨੂੰ ਛੁੱਟੀ ਭੇਜਾਂਗੇ। ਆਖ ਸੇਵਾ ਸਿੰਘ ਬਿੱਲ ਲੈਣ ਤੁਰ ਗਿਆ। ਪਾਂ ਪਾਂ ਕਰਦੇ ਦਫ਼ਤਰ ਵਿੱਚ ਆਪਣੀ ਸੀਟ ਤੇ ਬੈਠਾ ਗੁਰਮੇਲ ਸਿੰਘ ਸੋਚ ਰਿਹਾ ਸੀ, ਸੇਵਾ ਸਿੰਘ ਜੀ ਨੇ ਬੀਣ ਵਜਾਈ ਲਈ ਜਾਪਦੀ ਹੈ, ਜਿਸ ਬਾਗ ਦੀ ਹਰੇਕ ਟਹਿਣੀ ਉੱਤੇ ਉੱਲੂ ਬੈਠਾ ਹੋਵੇ ਤਾਂ ਉਸ ਬਾਗ ਦਾ ਫਿਰ ਰੱਬ ਹੀ ਰਾਖਾ ਹੈ। ਧੰਨਵਾਦ।